ਪ੍ਰੀਤਾ ਭਾਰ ਪਰਾਇਆ ਬੈਸਣਾ ਸਾਈ ਮੁਝੇ ਨਾ ਦੇ ਜੇ ਤੂੰ ਐਵੇਂ ਰੱਖ ਸੀ ਜੀਉ શરીਰੋਂ ਲੈ ਕੰਧ ਕੋਹਾੜਾ ਸਿਰ ਕੜਾ ਬਣ ਕੇ ਸਰ ਲੋਹਾਰ ਪ੍ਰੀਤਾ ਹੋ ਲੋੜੀ ਸੋ ਆਪਣਾ ਤੂੰ ਲੋੜੇ ਅੰਗਿਆਰ ਫਰੀਦਾ ਇਕ ਨਾ ਆਟਾ ਅਗਲਾ ਇਕ ਨਾ ਨਹੀਂ ਲੋਣ ਅੱਗੇ ਗਏ ਸੰਜਾ ਪਸਨ ਜੋਟਾ ਖਾਸੀ ਕੋਣ ਬਾਸਦ ਮੰਮੇ ਚਾਤ ਸਰ ਪੇਰੀ ਸੱਡੋ ਰਟ ਜਾਇਸ ਤੇ ਜੀਰਾਨ ਮੈਂ ਥੀਏ athee ma gatt